ਮੇਰਾ ਅੱਜ ਦਾ ਟੌਪਿਕ ਹੈ, ਹਰ ਕਿਸੇ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਛੱਡੋ। ਜਿੱਥੇ ਆਪ ਖੁਸ਼ ਨਹੀਂ, ਉੱਥੇ ਜ਼ਿੰਦਗੀ ਔਖੀ ਹੀ ਰਹਿੰਦੀ ਹੈ। ਕਈ ਵਾਰ ਅਸੀਂ ਥੱਕੇ ਹੋਏ ਨਹੀਂ ਲੱਗਦੇ, ਪਰ ਅੰਦਰੋਂ ਬਹੁਤ ਥੱਕੇ ਹੋਏ ਹੁੰਦੇ ਹਾਂ। ਕੋਈ ਭਾਰੀ ਕੰਮ ਨਹੀਂ ਕੀਤਾ ਹੁੰਦਾ, ਕੋਈ ਬਹੁਤੀ ਵੱਡੀ ਮੁਸੀਬਤ ਵੀ ਨਹੀਂ ਹੈ, ਫਿਰ ਵੀ ਦਿਲ ਕਹਿੰਦਾ ਹੈ, ਹੁਣ ਬਸ ਕਰ। ਇਹ ਥਕਾਵਟ ਕੰਮ ਦੀ ਨਹੀਂ ਹੁੰਦੀ। ਇਹ ਥਕਾਵਟ ਹਰ ਸਮੇਂ ਹਰ ਕਿਸੇ ਲਈ ਅਵੇਲੇਬਲ ਰਹਿਣ ਦੀ ਹੁੰਦੀ ਹੈ। ਸਾਨੂੰ ਬਚਪਨ ਤੋਂ ਸਿਖਾਇਆ ਗਿਆ ਹੁੰਦਾ, ਚੰਗਾ ਬਣ ਕੇ ਰਹੋ, ਵੱਡਿਆਂ ਨੂੰ ਉਲਟ ਨਾ ਬੋਲੋ, ਵੱਡਿਆਂ ਦੀ ਰਿਸਪੈਕਟ ਕਰੋ, ਕਿਸੇ ਦਾ ਦਿਲ ਨਾ ਦੁਖਾਓ। ਹੌਲੀ ਹੌਲੀ ਅਸੀਂ ਇਹ ਸਿੱਖ ਲੈਂਦੇ ਹਾਂ ਕਿ ਆਪਣਾ ਦਿਲ ਦਬਾ ਲੈਣਾ ਵੀ ਚੰਗਾ ਹੋਣਾ ਹੀ ਹੁੰਦਾ ਹੈ। ਪਰ ਕਿਸੇ ਨੇ ਇਹ ਨਹੀਂ ਦੱਸਿਆ ਹੁੰਦਾ ਕਿ ਹੱਦ ਤੋਂ ਵੱਧ ਚੰਗਾ ਬਣਨਾ ਵੀ ਖੁਦ ਦੇ ਨਾਲ ਧੋਖਾ ਹੀ ਹੁੰਦਾ ਹੈ। ਜਰਾ ਕੁ ਸੋਚੋ, ਸਭ ਖੁਸ਼ ਨੇ ਪਰ ਤੁਸੀਂ ਨਹੀਂ। ਤੁਸੀਂ ਹੱਸ ਰਹੇ ਹੋ ਪਰ ਦਿਲ ਨਹੀਂ ਹੱਸਦਾ। ਤੁਸੀਂ ਹਰ ਗੱਲ 'ਤੇ ਸਹਿਮਤ ਹੋ ਰਹੇ ਹੋ ਹਰ ਕਿਸੇ ਦੇ ਨਾਲ, ਪਰ ਅੰਦਰੋਂ ਟੁੱਟ ਰਹੇ ਹੋ। ਇਹੋ ਜਿਹੀ ਜ਼ਿੰਦਗੀ ਬਾਹਰੋਂ ਬਹੁਤ ਠੀਕ ਲੱਗਦੀ ਹੈ, ਪਰ ਅੰਦਰੋਂ ਬਿਲਕੁਲ ਖਾਲੀ ਹੁੰਦੀ ਹੈ ਤੇ ਇਹੀ ਥਾਂ ਹੈ ਜਿੱਥੇ ਜ਼ਿੰਦਗੀ ਔਖੀ ਹੋ ਜਾਂਦੀ ਹੈ। ਲੋਕਾਂ ਦੀਆਂ ਉਮੀਦਾਂ ਰੇਤ ਵਾਂਗ ਹੁੰਦੀਆਂ ਹਨ। ਤੁਸੀਂ ਜਿੰਨਾ ਫੜਦੇ ਹੋ ਉਹਨਾਂ ਉਮੀਦਾਂ ਨੂੰ, ਓਨਾ ਹੀ ਤੁਹਾਡਾ ਹੱਥ ਖਾਲੀ ਰਹਿੰਦਾ ਹੈ। ਅੱਜ ਉਹ ਕਹਿੰਦੇ ਨੇ, ਤੂੰ ਬਹੁਤ ਸਮਝਦਾਰ ਹੈ। ਕੱਲ੍ਹ ਉਹ ਕਹਿਣਗੇ, ਤੂੰ ਸਾਡਾ ਕਹਿਣਾ ਕਿਉਂ ਨਹੀਂ ਮੰਨਦਾ। ਲੋਕਾਂ ਨੂੰ ਤੁਹਾਡੀ ਕਦਰ ਉਦੋਂ ਤੱਕ ਹੁੰਦੀ ਹੈ ਜਦੋਂ ਤੱਕ ਤੁਸੀਂ ਉਹ ਬਣੇ ਰਹਿੰਦੇ ਹੋ ਜੋ ਉਹ ਚਾਹੁੰਦੇ ਨੇ। ਅਸੀਂ ਨਹੀਂ ਨਹੀਂ ਕਹਿੰਦੇ ਕਿਉਂ? ਕਿਉਂਕਿ ਸਾਨੂੰ ਡਰ ਲੱਗਦਾ ਹੈ ਕਿ ਅਗਰ ਅਸੀਂ ਨਹੀਂ ਕਵਾਂਗੇ ਤੇ ਕੋਈ ਬੁਰਾ ਨਾ ਮੰਨ ਜਾਵੇ, ਕੋਈ ਦੂਰ ਨਾ ਹੋ ਜਾਵੇ, ਕੋਈ ਗਲਤ ਨਾ ਸਮਝ ਲਵੇ। ਪਰ ਸੱਚ ਇਹ ਹੈ ਕਿ ਜੋ ਤੁਹਾਡੀ ਨਹੀਂ ਨਹੀਂ ਸਹਾਰ ਸਕਦਾ, ਉਹ ਤੁਹਾਡੀ ਹਾਂ ਦਾ ਵੀ ਹੱਕਦਾਰ ਨਹੀਂ। ਆਪਣੀ ਹੱਦ ਬਣਾਉਣਾ ਕਿਸੇ ਨੂੰ ਆਪਣੇ ਤੋਂ ਦੂਰ ਕਰਨਾ ਨਹੀਂ ਹੁੰਦਾ। ਆਪਣੀ ਹੱਦ ਬਣਾਉਣਾ ਆਪਣੇ ਆਪ ਨੂੰ ਬਚਾਉਣਾ ਹੁੰਦਾ ਹੈ। ਜਿੱਥੇ ਦਿਲ ਭਾਰੀ ਹੋਵੇ, ਉੱਥੇ ਥੋੜ੍ਹਾ ਜਿਹਾ ਪਿੱਛੇ ਹਟ ਜਾਣਾ ਚੰਗਾ ਹੁੰਦਾ ਹੈ। ਇਹ ਕੋਈ ਤੁਹਾਡੀ ਕਮਜ਼ੋਰੀ ਨਹੀਂ, ਸਮਝਦਾਰੀ ਹੁੰਦੀ ਹੈ। ਸਭ ਤੋਂ ਪਹਿਲਾਂ ਆਪਣੇ ਆਪ ਤੋਂ ਇੱਕ ਸਵਾਲ ਪੁੱਛੋ, ਕੀ ਮੈਂ ਸਭ ਕੁਝ ਦਿਲੋਂ ਕਰ ਰਿਹਾ ਹਾਂ ਜਾਂ ਰਹੀ ਹਾਂ, ਜਾਂ ਸਿਰਫ ਇਸ ਲਈ ਤਾਂ ਨਹੀਂ ਕਰ ਰਿਹਾ ਕਿ ਕੋਈ ਨਾਰਾਜ਼ ਹੀ ਨਾ ਹੋ ਜਾਵੇ? ਜਿਸ ਦਿਨ ਤੁਸੀਂ ਆਪਣੇ ਆਪ ਨਾਲ ਸੱਚੇ ਹੋ ਗਏ, ਉਸੇ ਦਿਨ ਤੋਂ ਜ਼ਿੰਦਗੀ ਹੌਲੀ ਹੋਣ ਲੱਗ ਪੈਂਦੀ ਹੈ। ਸੌਖੀ ਜ਼ਿੰਦਗੀ ਉਹ ਨਹੀਂ ਜਿੱਥੇ ਸਭ ਕੁਝ ਮਿਲ ਜਾਵੇ। ਸੌਖੀ ਜ਼ਿੰਦਗੀ ਉਹ ਹੈ ਜਿੱਥੇ ਆਪਣੀ ਰੂਹ ਨੂੰ ਬਾਰ-ਬਾਰ ਮਾਫ਼ੀ ਨਾ ਮੰਗਣੀ ਪਵੇ। ਮਾਫ਼ੀ, ਘੱਟ ਲੋਕ, ਘੱਟ ਉਮੀਦਾਂ, ਘੱਟ ਦਿਖਾਵਾ ਤੇ ਵੱਧ ਸਕੂਨ।
ਸੋ ਅੱਜ ਤੋਂ ਇਹ ਗੱਲ ਯਾਦ ਰੱਖਣੀ ਕਿ ਤੁਸੀਂ ਹਰ ਕਿਸੇ ਲਈ ਨਹੀਂ ਬਣੇ, ਤੁਸੀਂ ਖੁਦ ਲਈ ਵੀ ਬਣੇ ਹੋ। ਜੇ ਤੁਸੀਂ ਆਪ ਖੁਸ਼ ਨਹੀਂ, ਤਾਂ ਕੋਈ ਵੀ ਖੁਸ਼ੀ ਤੁਹਾਨੂੰ ਚੰਗੀ ਨਹੀਂ ਲੱਗੇਗੀ। ਜਿੱਥੇ ਆਪ ਖੁਸ਼ ਨਹੀਂ, ਉੱਥੇ ਜ਼ਿੰਦਗੀ ਔਖੀ ਹੀ ਰਹਿੰਦੀ ਹੈ। ਇਸ ਲਈ ਆਪਣੇ ਦਿਲ ਦੀ ਸੁਣੋ, ਆਪਣੀ ਹੱਦ ਬਣਾਓ ਤੇ ਆਪਣੇ ਆਪ ਨਾਲ ਧੋਖਾ ਨਾ ਕਰੋ।